ਸਾਡੇ ਪਿੰਡ ਦੀ ਲੜਕੀ ਆ ਸੰਦੀਪ ਕੌਰ, ਇੰਸਪੈਕਟਰ ਤੋਂ ਮਹਿਤੇ ਲੱਗੀ ਸੀ। ਉਹ ਸਾਡੇ ਬੇਟੇ ਨੂੰ ਬਹੁਤ ਪਰੇਸ਼ਾਨ ਕਰਦੀ ਸੀ। ਅਠਾਰਾਂ ਵੀਹ ਲੱਖ ਰੁਪਈਆ ਡਰਾ ਕੇ ਕੋਲ ਲੈ ਗਈ ਸੀ ਤੇ ਉਹਨੇ ਸੁਸਾਈਡ ਕਰ ਲਿਆ, ਤੇ ਉਸ ਤੋਂ ਅਗਲੇ ਦਿਨ ਉਹਦੇ ਗਮ ਦੇ ਵਿੱਚ ਮਤਲਬ ਕਿ ਸਾਡੀ ਮੇਰੀ ਨੂੰਹ ਨੇ ਵੀ ਸੁਸਾਈਡ ਕਰ ਲਿਆ।
ਉਹਦਾ ਮੋਟਿਵ ਸੀ ਜਿਹੜਾ ਸੰਦੀਪ ਕੌਰ ਦਾ, ਉਹ ਸਿਰਫ ਪੈਸੇ ਇਹਦੇ ਕੋਲ ਹਥਿਆਣਾ ਸੀ ਔਰ ਅਠਾਰਾਂ ਤੋਂ ਵੀਹ ਲੱਖ ਰੁਪਇਆ ਗੋਲਡ ਤੋਂ ਇਲਾਵਾ। ਅਸੀਂ ਕਹਿੰਦੇ ਆ ਨਾ, ਜਿਹਦੇ ਕੋਲ ਪੈਸਾ ਵਾ ਕਾਨੂੰਨ ਉਹਦੇ ਹੱਕ 'ਚ ਹੈ, ਉਹਦੇ ਲਈ ਲੜਨਾ, ਉਹਦੇ ਖਿਲਾਫ ਲੜਨਾ ਕਿੰਨਾ ਔਖਾ ਹੁੰਦਾ, ਔਰ ਜਿਹਨੇ ਕਾਨੂੰਨ ਨੂੰ ਐਗਜ਼ੀਕਿਊਟ ਕਰਨਾ, ਐਨਫੋਰਸ ਕਰਨਾ, ਜਦੋਂ ਉਹੀ ਕਾਨੂੰਨ ਦੇ ਖਿਲਾਫ ਕਾਨੂੰਨ ਦਾ ਮਿਸਯੂਜ਼ ਕਰਕੇ ਕਿਸੇ ਤੋਂ ਪੈਸੇ ਐਕਸਟੋਰਟ ਕਰੇ, ਇਹ ਕਿਸਮ ਦੀ ਫਿਰੌਤੀ ਸੀ। ਕਿੰਨੀ ਮਾੜੀ ਗੱਲ ਹੋਏਗੀ ਕਿ ਜਦੋਂ ਲਾਸ਼ ਨੂੰ ਘਰ ਲੈ ਕੇ ਵਾਪਸ ਆ ਰਹੇ ਸੀ, ਉਹਦੀ ਵਹੁਟੀ, ਜਿਹਨੂੰ ਫੇਰ ਸੰਦੀਪ ਕੌਰ ਨੇ ਡਰਾਇਆ ਕਿ ਜੇ ਮੇਰੇ ਖਿਲਾਫ ਕੋਈ ਕਾਰਵਾਈ ਕੀਤੀ ਤੇ ਮੈਂ ਤੁਹਾਡਾ ਪਰਿਵਾਰ ਉਜਾੜ ਦਾਂਗੀ, ਤੁਹਾਨੂੰ ਝੂਠੇ ਕੇਸਾਂ 'ਚ ਫਸਾ ਦਾਂਗੀ, ਮੇਰੇ ਕੋਲ ਪਾਵਰ ਹੈ। ਤੇ ਉਸ ਲੇਡੀ ਨੇ ਵੀ ਉਸ ਡਰ ਤੋਂ ਕੋਠੇ ਗਈ, ਗ੍ਰਿਲ ਦੇ ਨਾਲ ਆਪਣੀ ਚੱਦਰ ਬੰਨ੍ਹੀ ਤੇ ਬਾਹਰ ਨੂੰ ਛਾਲ ਮਾਰੀ। ਦੋ ਸੁਸਾਈਡਾਂ, ਡਬਲ ਮਰਡਰ ਇਸ ਕੇਸ ਦੇ ਵਿੱਚ।
ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਵੱਲੋਂ ਅੱਜ ਇੱਕ ਇਤਿਹਾਸਿਕ ਫੈਸਲਾ ਸੁਣਾਇਆ ਗਿਆ ਹੈ, ਜਿੱਥੇ ਕਿ ਇੱਕ Punjab Police ਦੀ ਸਬ ਇੰਸਪੈਕਟਰ ਨੂੰ ਸਜ਼ਾ ਮਿਲੀ ਹੈ ਔਰ ਸਜ਼ਾ ਉਹ ਮਿਲੀ ਹੈ ਜਿਸ ਨੂੰ ਕਿ ਉਹ ਸਾਰੀ ਉਮਰ ਯਾਦ ਰੱਖੇਗੀ। ਔਰ ਇਹ ਮਾਮਲਾ ਹੈ ਅੰਮ੍ਰਿਤਸਰ ਦੇ ਨਵਾਂ ਪਿੰਡ ਦਾ, ਜਿੱਥੇ ਕਿ ਇੱਕ ਸ਼ਖਸ ਜਿਸ ਨੇ ਕਿ ਲਾਈਵ ਹੋ ਕੇ ਕਿਹਾ ਸੀ ਕਿ ਉਹ ਇੱਕ ਸਬ ਇੰਸਪੈਕਟਰ ਤੋਂ ਦੁਖੀ ਹੈ, ਤਾਂ ਉਸਨੇ ਆਤਮ ਹੱਤਿਆ ਕੀਤੀ ਸੀ। ਕੁਝ ਸਮੇਂ ਬਾਅਦ ਉਸ ਦੀ ਪਤਨੀ ਨੇ ਵੀ ਆਤਮ ਹੱਤਿਆ ਕੀਤੀ ਤੇ ਉਸ ਤੋਂ ਬਾਅਦ ਸਾਰਾ ਪਰਿਵਾਰ ਉਜੜ ਗਿਆ। ਪੰਜ ਸਾਲ ਦੀ ਲੰਬੀ ਲੜਾਈ ਲੜੀ ਔਰ ਪੰਜ ਸਾਲ ਬਾਅਦ ਅੱਜ ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ। ਵਕੀਲ ਸਾਹਿਬਾਨ ਵੀ ਮੌਜੂਦ ਨੇ ਜਿਨ੍ਹਾਂ ਨੇ ਕਿ ਲੰਬੀ ਲੜਾਈ ਲੜੀ। ਪੂਰਾ ਪਰਿਵਾਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਔਰ ਦੱਸਣਾ ਚਾਹਾਂਗੇ ਕਿ ਵਿੱਕੀ ਨਾਮ ਦਾ, ਵਿਕਰਮਜੀਤ ਸਿੰਘ ਉਰਫ ਵਿੱਕੀ ਨਾਮ ਦਾ ਇੱਕ ਸ਼ਖਸ ਸੀ ਜਿਸ ਨੇ ਕਿ ਹੋਟਲ ਦੇ ਵਿੱਚ ਲਾਈਵ ਹੋ ਕੇ ਕਿਹਾ ਸੀ ਕਿ ਪੁਲਿਸ ਵਾਲੀ ਤੋਂ ਦੁਖੀ ਹੈ, ਤਾਂ ਉਸਨੇ ਆਤਮ ਹੱਤਿਆ ਕੀਤੀ। ਪਰ ਉਹਨਾਂ ਦੇ ਪਿਤਾ ਜੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਲੰਬੀ ਲੜਾਈ ਲੜੀ। ਬਾਪੂ ਜੀ, ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਨਾਲ ਉਦੋਂ ਹੋਇਆ ਸੀ ਘਟਨਾ, ਕੀ ਮਾਮਲਾ ਸੀ ਜਿਸ ਕਰਕੇ ਜਰਾ ਐਡਾ ਵੱਡਾ ਸਟੈਪ ਚੁੱਕਣਾ ਪਿਆ?
ਇਹ ਜੀ ਆਪਣੇ ਅੱਜ ਤੋਂ ਦੋ ਹਜ਼ਾਰ ਵੀਹ ਦੀ ਗੱਲ ਆ। ਇਹ ਸਾਡੇ ਬੇਟੇ ਨੇ, ਸਾਡੇ ਪਿੰਡ ਦੀ ਲੜਕੀ ਆ ਸੰਦੀਪ ਕੌਰ, ਇੰਸਪੈਕਟਰ ਤੋਂ ਮਹਿਤੇ ਲੱਗੀ ਸੀ। ਉਹ ਸਾਡੇ ਬੇਟੇ ਨੂੰ ਬਹੁਤ ਪਰੇਸ਼ਾਨ ਕਰਦੀ ਸੀ। ਅਠਾਰਾਂ ਵੀਹ ਲੱਖ ਰੁਪਈਆ ਡਰਾ ਕੇ ਕੋਲ ਲੈ ਗਈ ਸੀ ਤੇ ਉਹਨੇ ਸੁਸਾਈਡ ਕਰ ਲਿਆ, ਤੇ ਉਸ ਤੋਂ ਅਗਲੇ ਦਿਨ ਉਹਦੇ ਗਮ ਦੇ ਵਿੱਚ ਮਤਲਬ ਕਿ ਸਾਡੀ ਮੇਰੀ ਨੂੰਹ ਨੇ ਵੀ ਸੁਸਾਈਡ ਕਰ ਲਿਆ। ਮਤਲਬ ਕਿ ਮਤਲਬ ਕਿ ਪੰਜ ਸਾਲ ਇਹ ਲੜਾਈ ਚੱਲੀ। ਸਾਡੇ ਸਤਿਕਾਰਯੋਗ ਸਾਡੇ ਵਕੀਲ ਸਾਹਿਬ ਹਰਸਿਮਰ ਜੀ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਆ, ਤੇ ਜਿਹੜਾ ਸਾਨੂੰ ਪੰਜਾਂ ਸਾਲਾਂ ਬਾਅਦ ਅੱਜ ਇਨਸਾਫ ਹੋਇਆ, ਅਮਨਦੀਪ ਕੌਰ ਨੂੰ, ਸੰਦੀਪ ਕੌਰ ਨੂੰ ਮੈਂ ਕਿ ਦਸ ਸਾਲ ਦੀ ਸਜ਼ਾ ਹੋਈ ਆ। ਬਹੁਤ ਚਲੋ ਅਸੀਂ ਖੁਸ਼ ਆ ਵੀ ਅਦਾਲਤ ਨੇ ਸਾਡਾ ਫੈਸਲਾ ਕੀਤਾ, ਲੇਕਿਨ ਅਸੀਂ ਇਹ ਚਾਹੁੰਦੇ ਸੀਗੇ ਬਈ ਜਿੱਦਾਂ ਸਾਡੇ ਪਰਿਵਾਰ ਨੇ, ਮੇਰੀ ਨੂੰਹ ਨੇ, ਮੇਰੇ ਪੁੱਤਰ ਵਿਕਰਮਜੀਤ ਸਿੰਘ ਨੇ ਤੇ ਮੇਰੀ ਪੋਤਰੀ ਨੇ ਫਾਂਸੀ ਲੈ ਕੇ ਆਪਣੀਆਂ ਜਾਨਾਂ ਗਵਾਈਆਂ, ਅਸੀਂ ਇਹ ਚਾਹੁੰਦੇ ਸੀਗੇ ਵੀ ਇਹਨੂੰ ਸੰਦੀਪ ਨੂੰ ਵੀ ਫਾਂਸੀ ਸਜ਼ਾ ਹੁੰਦੀ, ਲੇਕਿਨ ਜੋ ਕਾਨੂੰਨ ਸੀ ਉਸ ਹਿਸਾਬ ਨਾਲ ਚਲੋ ਸਾਡੇ ਵਕੀਲ ਸਾਹਿਬ ਸਿਮਰ ਸਿੰਘ ਨੇ ਕਿਹਾ ਵੀ ਇਹ ਦਸ ਸਾਲ ਦੀ ਸਜ਼ਾ ਜਿਹੜੀ ਬਹੁਤ ਵਧੀਆ ਇਹਨਾਂ ਦਿੱਤੀ ਗਈ ਆ, ਚਲੋ ਅਸੀਂ ਤੇ ਖੁਸ਼ ਹਾਂ। ਲੇਕਿਨ ਇਹ ਸਾਡਾ ਜਿਹੜਾ ਫੈਸਲਾ ਜੇ ਅੱਧਾ ਹੀ ਸਾਨੂੰ ਮਿਲਿਆ ਵਾ। ਇਹ ਮੈਂ ਬੇਨਤੀ ਤੁਹਾਡੇ ਮੀਡੀਅਮ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹਦੇ ਨਾਲ ਜਿਹੜੇ ਇਹਦੇ ਨਾਲ ਗਰੁੱਪ ਬਣਿਆ ਸੀਗਾ, ਇੱਕ ਨਵਨੀਤ ਸਿੰਘ, ਇੱਕ ਦੋ ਮੁੰਡਿਆਂ ਨਾਮ ਨੂੰ ਭੁੱਲ ਗਏ, ਉਹ ਸਾਰੇ ਪੁਲਿਸ 'ਚ ਆ। ਉਹਨਾਂ ਦੇ ਵੀ ਪਰਚਿਆਂ ਦੇ ਵਿੱਚ ਨਾਮ ਬਿਲਕੁਲ ਪਿਆ, ਦੋਸ਼ੀ ਨੇ ਉਹ ਬਿਲਕੁਲ, ਲੇਕਿਨ ਪੁਲਿਸ ਵਾਲੇ ਨੇ ਜਿਹੜਾ ਵਾ ਉਹਨਾਂ ਦਾ ਜਿਹੜਾ ਚਲਾਨ ਹੈ ਕੋਰਟ 'ਚ ਨਹੀਂ ਭੇਜਿਆ।
ਅੱਛਾ, ਨਹੀਂ ਤੁਹਾਡੇ ਲੜਕੇ ਦਾ ਸੰਦੀਪ ਕੌਰ ਨਾਲ ਰੌਲਾ ਕੀ ਸੀਗਾ ਪੂਰਾ?
ਔਰ ਰੌਲਾ ਇਹ ਸੀਗਾ ਵੀ ਉਹ ਇਹਦੇ ਪਤਾ ਨਹੀਂ ਕਿਸ ਹਿਸਾਬ ਨਾਲ ਇਹਨੂੰ ਬਲੈਕਮੇਲ ਕਰਦੀ ਸੀਗੀ। ਇਹ ਮੇਰਾ ਬੇਟਾ ਜਿਹੜਾ ਸੀਗਾ, ਇਹ ਸੋਨੇ ਦਾ ਕੰਮ ਕਰਦਾ ਸੀਗਾ, ਘੱਟ ਤੋਂ ਘੱਟ ਅਠਾਰਾਂ ਵੀਹ ਲੱਖ ਰੁਪਇਆ ਲੈ ਚੁੱਕੀ ਸੀ ਉਹਦੇ ਕੋਲ। ਲੇਕਿਨ ਉਸ ਤੋਂ ਬਾਅਦ ਉਹਨੂੰ ਮਾਰਨ ਦੀਆਂ ਧਮਕੀਆਂ ਦਿੰਦੀ ਸੀ ਵੀ ਤੇਰੇ ਮੈਂ ਪਿਤਾ ਨੂੰ ਪੁਲਿਸ ਦੇ ਵਿੱਚ ਅੰਦਰ ਕਰਾਉਣਾ, ਤੁਹਾਡੇ ਪਰਚੇ ਕਰਾਉਂਗੀ। ਇੱਕ ਜਿਹੜਾ ਦਾ ਸੀਗਾ ਉਹ ਵੀ ਪੁਲਿਸ ਦੇ ਵਿੱਚ ਮੁਲਾਜ਼ਮ ਸੀਗਾ, ਨਵਦੀਪ ਸਿੰਘ, ਅੰਮ੍ਰਿਤਸਰ ਦਾ ਰਹਿੰਦਾ, ਉਹ ਵੀ ਪੁਲਿਸ ਨੌਕਰੀ ਕਰਦਾ ਵਾ। ਉਹਦੇ ਥਰੂ ਵੀ ਇਹਨੇ ਪੈਸੇ ਲਏ ਆ ਅਠਾਰਾਂ ਵੀਹ ਲੱਖ, ਜਿਹਦੇ ਵਿੱਚ ਇਹ ਸੰਦੀਪ ਕੋ ਕਹਿ ਰਹੀ ਆ ਵੀ ਮਤਲਬ ਕਿ ਤੂੰ ਆ ਇਹਨਾਂ ਦੋ ਲੱਖ ਰੁਪਇਆ ਦਾ ਵਿੱਕੀ ਕੋ ਲੈ ਲਿਆ ਨਵੰਬਰ ਤੋਂ, ਮੇਰਾ ਹਿੱਸਾ ਕਿਉਂ ਨਹੀਂ ਦਿੱਤਾ?
ਅੱਛਾ, ਨਹੀਂ ਪਰ ਇਹ ਪੈਸੇ ਕਿਸ ਗੱਲ ਦੇ ਲੈਂਦੀ ਸੀ ਉਹਦੇ ਕੋਲ? ਕਿਸ ਗੱਲ ਨਹੀਂ, ਕਿਉਂ ਡਰਾਉਂਦੇ ਕਿਉਂ ਸੀ?
ਡਰਾ ਕੇ ਡਰਾ ਕੇ ਲੈਂਦੀ, ਧਮਕਾ ਕੇ। ਹਾਂਜੀ, ਡਰਾਉਂਦੀ ਪਤਾ ਨਹੀਂ ਵੀ ਇਸ ਗੱਲ ਕੀ ਇਹਨੂੰ ਸੰਬੰਧ ਨੇ ਕੀ ਬਣਾਏ ਸੀ।
ਡਰਾਉਂਦੀ ਕਿਉਂ ਸੀ?
ਮਤਲਬ ਕਿ ਸਰ ਸੋਨੇ ਦਾ ਕੰਮ ਕਰਦਾ ਸੀਗਾ, ਇਹਨੂੰ ਡਰਾਇਆ ਸੀ ਇਹਨਾਂ ਵੀ ਤੇਰੇ ਮੈਂ ਪਿਤਾ ਨੂੰ ਤੇਰੇ ਪਰਿਵਾਰ 'ਤੇ ਪਰਚੇ ਕਰਦੀ, ਕਿਉਂਕਿ ਪੁਲਿਸ ਦੇ ਵਿੱਚ ਸੀਗੀ ਇੰਸਪੈਕਟਰ, ਇਹ ਡਰਾਉਂਦੀ ਸੀ।
ਜੀ।
ਲੇਕਿਨ ਜਿਹੜਾ ਮੁੱਖ ਦੋਸ਼ੀ ਇਹਦੇ ਨਾਲ ਜਿਹੜੀ ਜਿਹੜਾ ਨਵਨੀਤ ਸਿੰਘ ਆ, ਉਹ ਵੀ ਐਸੇ ਪੁਲਿਸ ਵਿੱਚ ਸ਼ਰੇਆਮ ਨੌਕਰੀ ਕਰ ਰਿਹਾ ਵਾ।
ਅੱਛਾ, ਪਰ ਪਰ ਸਵਾਲ ਹੈ ਕਿ ਪੰਜ ਸਾਲ ਦੀ ਜਦੋਂ ਤੁਸੀਂ ਲੜਾਈ ਲੜੀ, ਤੁਹਾਡੇ ਤੇ ਪ੍ਰੈਸ਼ਰ ਨਹੀਂ ਬਣਿਆ, ਤੁਹਾਨੂੰ ਰੋਕਿਆ ਨਹੀਂ ਗਿਆ? ਕਿਉਂਕਿ ਪੁਲਿਸ ਕੋਲ ਬਹੁਤ ਤੰਤਰ ਮੰਤਰ ਹੁੰਦਾ ਹੈ ਔਰ ਤੁਸੀਂ ਲੜਾਈ ਲੜੀ।
ਬੜੇ ਡਰਾਵੇ ਸਾਨੂੰ ਦਿੱਤੇ, ਲੇਕਿਨ ਸਾਡੇ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਸਾਡੇ ਸਤਿਕਾਰ ਜਿਹੜੇ ਵਕੀਲ ਸਾਹਿਬ ਸਾਡੇ ਹਰਸਿਮਰਜੀਤ ਸਿੰਘ, ਜਿਨ੍ਹਾਂ ਨੇ ਸਾਡੀ ਮੁਲਾਕਾਤ ਗੁਰੂ ਪਾਤਸ਼ਾਹ ਨੇ ਕਰਾਈ ਆ, ਇਹਨਾਂ ਦੀ ਬਦੌਲਤ ਹੀ ਸਾਨੂੰ ਏਡੀ ਵੱਡੀ ਜਿੱਤ ਮਿਲੀ ਆ। ਲੇਕਿਨ ਜਿੱਤ ਅੱਧੀ ਮਿਲੀ ਆ। ਇਹ ਹੁਣ ਆਪਣੇ ਵਕੀਲ ਸਾਹਿਬ ਨਾਲ ਹੀ ਸਲਾਹ ਕਰ ਰਹੇ ਆ, ਜਿਹੜਾ ਮਤਲਬ ਕਿ ਦੂਜਾ ਪੁਲਿਸ ਵਾਲਾ ਮੁੰਡਾ ਜਿਹੜਾ ਸ਼ਰੇਆਮ ਨੌਕਰੀ ਕਰ ਰਿਹਾ ਵਾ, ਉਹਦਾ ਜਿਹੜਾ ਚਲਾਨ ਵੀ ਜਿਹੜਾ ਇਹਨਾਂ ਦੇ ਮਤਲਬ ਕਿ ਇੱਥੇ ਕੋਰਟ 'ਚ ਨਹੀਂ ਭੇਜਿਆ। ਅਸੀਂ ਉਹਦੇ ਜੋ ਵੀ ਆਪਣਾ ਵਕੀਲ ਸਾਹਿਬ ਨਾਲ ਗੱਲਬਾਤ ਕਰਕੇ ਉਹਨੂੰ ਕਹਿ ਕੇ ਅਸੀਂ ਉਹਨੂੰ ਸਲਾਖਾਂ ਪਿੱਛੇ ਭੇਜਾਂਗੇ।
ਬਿਲਕੁਲ, ਤਾਂ ਤੁਸੀਂ ਵੇਖੋ ਕਿ ਫਿਲਹਾਲ ਔਰ ਸ਼ਖਸ ਮੌਜੂਦ ਨੇ ਹਰਸਿਮਰਨ ਸਿੰਘ, ਜੋ ਕਿ ਐਡਵੋਕੇਟ ਨੇ ਔਰ ਲੰਬੀ ਲੜਾਈ ਲੜੀ, ਕਾਫੀ ਜ਼ਿਆਦਾ ਇਸ ਦੇ ਵਿੱਚ ਦਿੱਕਤਾਂ ਆਈਆਂ, ਤਾਂ ਗੱਲਬਾਤ ਕਰਾਂਗੇ। ਹਰਸਿਮਰਨ ਜੀ, ਕੀ ਕਾਫੀ ਪੇਚੀਦਾ ਕੇਸ ਸੀ, ਕਿਉਂਕਿ ਇੱਕ ਤੋਂ ਇੱਕ ਇੱਕ ਤੋਂ ਇੱਕ ਲਗਾਤਾਰ ਇੱਕ ਪਰਿਵਾਰ ਉੱਜੜਦਾ ਨਜ਼ਰ ਆਇਆ ਔਰ ਪੁਲਿਸ ਦੇ ਨਾਲ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਕਹਿੰਦੇ ਪੁਲਿਸ ਨੂੰ ਕੋਈ ਗੱਲ ਹੀ ਕਰ ਦੇਵੇ ਤੇ ਬਹੁਤ ਔਖਾ ਹੁੰਦਾ ਲੜਾਈ ਲੜੀ।
ਜੀ, ਦਸ ਅਕਤੂਬਰ ਦੋ ਹਜ਼ਾਰ ਵੀਹ ਦੀ ਗੱਲ ਆ ਔਰ ਅੰਮ੍ਰਿਤਸਰ ਦੇ ਵਿੱਚ ਐਡਾ ਵੱਡਾ ਭਾਣਾ ਵਰਤਿਆ। ਜਿਹੜਾ ਕੋਈ ਗਵਰਨਮੈਂਟ EMPLOYEE ਹੈ ਨਾ, ਜਦੋਂ ਆਪਣੀ ਅਥਾਰਟੀ ਦਾ ਮਿਸਯੂਜ਼ ਕਰਦਾ, ਅਸੀਂ ਕਹਿੰਦੇ ਹਾਂ ਨਾ ਜਿਹਦੇ ਕੋਲ ਪੈਸਾ ਵਾ ਕਾਨੂੰਨ ਉਹਦੇ ਹੱਕ 'ਚ ਹੈ, ਉਹਦੇ ਲਈ ਲੜਨਾ, ਉਹਦੇ ਖਿਲਾਫ ਲੜਨਾ ਕਿੰਨਾ ਔਖਾ ਹੁੰਦਾ। ਔਰ ਜਿਹਨੇ ਕਾਨੂੰਨ ਨੂੰ ਐਗਜ਼ੀਕਿਊਟ ਕਰਨਾ, ਐਨਫੋਰਸ ਕਰਨਾ, ਜਦੋਂ ਉਹੀ ਕਾਨੂੰਨ ਦੇ ਖਿਲਾਫ ਕਾਨੂੰਨ ਦਾ ਮਿਸਯੂਜ਼ ਕਰਕੇ ਕਿਸੇ ਤੋਂ ਪੈਸੇ ਐਕਸਟੋਰਟ ਕਰੇ, ਇਹ ਕਿਸਮ ਦੀ ਫਿਰੌਤੀ ਸੀ।
ਮਾਮਲਾ ਕੀ ਸੀਗਾ, ਥੋੜਾ ਸਮਝਾਓ ਤੇ ਕੀ ਫੈਸਲਾ ਹੈ ਜੀ ਇਹਦੇ?
ਹਾਂ, ਇਹਦੇ ਵਿੱਚ ਜੀ ਸੰਦੀਪ ਕੌਰ ਸਬ ਇੰਸਪੈਕਟਰ ਅੰਮ੍ਰਿਤਸਰ ਤੇ ਸੀ, ਜਿਹੜੀ ਮਹਿਤਾ ਥਾਣੇ ਦੇ ਵਿੱਚ ਉਦੋਂ ਸੀ, ਔਰ ਜਿਹੜਾ ਵਿਕਰਮਜੀਤ ਸਿੰਘ ਡਿਸੀਜ਼ਡ ਹੈਗਾ, ਇਹਦੇ ਨਾਲ ਇਹਦਾ ਕੋਈ ਰਿਲੇਸ਼ਨ ਸੀ, ਜਿਵੇਂ ਆਪਸ 'ਚ ਬਹਿਲਾ ਫੁਸਲਾ ਕੇ ਇਹਨਾਂ ਦੀ ਗੱਲਬਾਤ ਹੁੰਦੀ ਸੀ, ਪਰ ਉਹਦਾ ਮੋਟਿਵ ਸੀ ਜਿਹੜਾ ਸੰਦੀਪ ਕੌਰ ਦਾ, ਉਹ ਸਿਰਫ ਪੈਸੇ ਇਹਦੇ ਕੋਲ ਹਥਿਆਣਾ ਸੀ। ਔਰ ਅਠਾਰਾਂ ਤੋਂ ਵੀਹ ਲੱਖ ਰੁਪਇਆ ਗੋਲਡ ਤੋਂ ਇਲਾਵਾ ਇਹਦੇ ਕੋਲੋਂ ਆਪ ਲਿਆ। ਕਿੰਨੀ ਵੱਡੀ ਗੱਲ ਹੈ, ਇਹ part F I R the, complaint the part ਹੈ ਕਿ ਉਹਨਾਂ ਨੇ ਉਹਦੇ ਨਾਲ ਪੰਜ ਤੋਂ ਸੱਤ ਪੁਲਿਸ ਮੁਲਾਜ਼ਮ ਸੀ, ਜਿਨ੍ਹਾਂ ਖਿਲਾਫ ਅਸੀਂ ਹੁਣ ਕਾਰਵਾਈ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਉਹਨਾਂ ਖਿਲਾਫ ਸਰਕਾਰੀ ਤੰਤਰ ਹੋਣ ਕਰਕੇ ਪੁਲਿਸ ਮੁਲਾਜ਼ਮ ਨੂੰ ਬਚਾਉਣ ਵਾਸਤੇ ਸੰਦੀਪ ਕੌਰ ਨੂੰ ਪੁਲਿਸ ਨੇ ਉਹਨਾਂ ਖਿਲਾਫ ਚਲਾਨ ਨਹੀਂ ਪੇਸ਼ ਕੀਤਾ। ਮੇਰੇ ਲਈ ਬਹੁਤ ਵਧੀਆ ਕਿ ਚਲਾਨ ਨਹੀਂ ਪੇਸ਼ ਕੀਤਾ, ਕਿਉਂਕਿ ਉਹਨਾਂ ਦੇ ਖਿਲਾਫ ਹੁਣ ਜੱਜਮੈਂਟ ਦੁਬਾਰਾ ਆਏਗੀ।
ਨਹੀਂ, ਪਰ ਉਹ ਉਹ ਇੱਕ ਅਦਾਲਤੀ ਮੈਟਰ ਹੈ, ਪਰ ਇਹਦੇ ਵਿੱਚ ਸੰਦੀਪ ਕੌਰ ਦੇ ਖਿਲਾਫ ਪਰਚਾ ਦਰਜ ਹੋਇਆ ਸੀ, ਕੀ ਹੋਇਆ ਸੀ?
ਹਾਂਜੀ, ਸੰਦੀਪ ਕੌਰ ਦੇ ਖਿਲਾਫ ਪਹਿਲੇ ਇੱਕ ਐਫ ਆਈ ਆਰ ਹੋਈ। ਸੈਡ ਸਟੋਰੀ ਕੀ ਸੀ ਕਿ ਇੱਕ ਵੀਰ ਨੇ ਵੀਡੀਓ ਪਾ ਕੇ, ਆਡੀਓ ਕਲਿੱਪਸ ਆਪਣੀਆਂ ਭੈਣ ਨੂੰ ਭੇਜ ਕੇ ਕਿ ਮੈਂ ਆਪਣੀ ਜੀਵਨ ਲੀਲਾ ਇਸ ਤੋਂ ਡਰ ਕੇ ਖਤਮ ਕਰਨ ਲੱਗਾ ਵਾਂ, ਤੇ ਜਦੋਂ ਇਹਦੇ ਘਰ ਦੇ ਉੱਥੇ ਪਹੁੰਚੇ ਤੇ ਉਹਨੇ ਹੋਟਲ ਮਾਲ ਇਨ ਦੇ ਵਿੱਚ ਆਪਣਾ ਫਾਹ ਲਾਇਆ ਹੋਇਆ ਸੀ। ਕਿੰਨੀ ਮਾੜੀ ਗੱਲ ਹੋਏਗੀ ਕਿ ਜਦੋਂ ਲਾਸ਼ ਨੂੰ ਘਰ ਲੈ ਕੇ ਵਾਪਸ ਆ ਰਹੇ ਸੀ, ਉਹਦੀ ਵਹੁਟੀ, ਜਿਹਨੂੰ ਫੇਰ ਸੰਦੀਪ ਕੌਰ ਨੇ ਡਰਾਇਆ ਕਿ ਜੇ ਮੇਰੇ ਖਿਲਾਫ ਕੋਈ ਕਾਰਵਾਈ ਕੀਤੀ ਤੇ ਮੈਂ ਤੁਹਾਡਾ ਪਰਿਵਾਰ ਉਜਾੜ ਦਾਂਗੀ, ਤੁਹਾਨੂੰ ਝੂਠੇ ਕੇਸਾਂ 'ਚ ਫਸਾ ਦਾਂਗੀ, ਮੇਰੇ ਕੋਲ ਪਾਵਰ ਹੈ। ਤੇ ਉਸ ਲੇਡੀ ਨੇ ਵੀ ਉਸ ਡਰ ਤੋਂ ਕੋਠੇ ਗਈ, ਗ੍ਰਿਲ ਦੇ ਨਾਲ ਆਪਣੀ ਚੱਦਰ ਬੰਨੀ ਤੇ ਬਾਹਰ ਨੂੰ ਛਾਲ ਮਾਰੀ। ਦੋ ਸੁਸਾਈਡਾਂ, ਡਬਲ ਮਰਡਰ ਇਸ ਕੇਸ ਦੇ ਵਿੱਚ ਹੋਏ। ਕਿਉਂ? ਕਿਸੇ ਦੀ ਅਥਾਰਟੀ, ਕਿਸੇ ਦੀ ਈਗੋ ਕਿ ਮੈਂ ਇੱਕ ਪੁਲਿਸ ਵਾਲੀ ਹਾਂ, ਔਰ ਉਹਨੇ ਇੰਨਾ ਮਿਸਯੂਜ਼ ਕੀਤਾ। ਅੱਜ ਤੱਕ ਪੰਜ ਸਾਲ ਇਸ ਕੇਸ ਨੂੰ ਲੜਦਿਆਂ ਬਹੁਤ ਜ਼ੋਰ ਲਾਇਆ। ਤੇ ਮੈਂ ਪਬਲਿਕਲੀ ਅਨਾਉਂਸ ਕਰਨਾ ਚਾਹੁੰਦਾ ਵਾਂ ਕਿ ਇੱਕ ਇਨਸਾਨੀਅਤ ਦੀ ਜਿਹੜੀ ਮੈਂ ਨਾ ਮਿਸਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਰੁਪਿਆ ਸੁਮਿਤ ਜੀ 'ਚ ਫੀਸ ਨਹੀਂ ਸੀ ਲਈ।
ਜੀ।
ਵਕੀਲ ਫੀਸ ਲੈਂਦੇ ਆ ਨਾ, ਦੋ ਕੇਸ ਲੜਨੇ, ਕਿੰਨੇ ਸਾਲ, ਪੰਜ ਸਾਲ, ਪਰਿਵਾਰ ਬੈਠਾ, ਇਹਨਾਂ ਦੀਆਂ ਨਕਲਾਂ ਨਿਕਲਣੀਆਂ, ਰਿਪਲਾਈਜ਼ ਦੇਣੇ, ਕੋਰਟ ਦੇ ਵਿੱਚ ਜਿਹੜੇ ਖਰਚੇ ਹੁੰਦੇ ਆ, ਹਰਸਿਮਰਨ ਸਿੰਘ ਨੇ ਆਪਣੇ ਕੋਲੋਂ ਕੀਤੇ। ਰੀਜ਼ਨ ਕੀ ਸੀ ਕਿ ਇੱਕ ਸਰਕਾਰੀ ਮੁਲਾਜ਼ਮ ਨੂੰ ਇਸ ਚੀਜ਼ ਦੀ ਸਜ਼ਾ ਦਿਵਾਉਣੀ ਜ਼ਰੂਰੀ ਸੀ ਔਰ ਲੋਕਾਂ ਨੂੰ, ਬਾਕੀ ਮੁਲਾਜ਼ਮਾਂ ਨੂੰ, ਉਹ ਵੀ ਪੁਲਿਸ ਮੁਲਾਜ਼ਮ ਨੂੰ, ਬਾਕੀ ਪੁਲਿਸ ਮੁਲਾਜ਼ਮਾਂ ਨੂੰ ਇਸ ਚੀਜ਼ ਦਾ ਅਹਿਸਾਸ ਕਰਵਾਉਣਾ ਕਿ ਤੁਸੀਂ ਆਮ ਬੰਦਿਆਂ ਦੀ ਜ਼ਿੰਦਗੀ ਨਾਲ ਪੈਸੇ ਲਈ ਖੇਲ ਨਹੀਂ ਸਕਦੇ।
ਉਹ ਵੀ ਪੁਲਿਸ ਮੁਲਾਜ਼ਮ, ਉਹ ਵੀ ਪੁਲਿਸ ਮੁਲਾਜ਼ਮ।
ਔਰ ਮੈਂ ਗਵਾਹ ਵਾਂ ਕਿ ਇਹਦੇ ਵਿੱਚ ਸਾਰੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਸੰਦੀਪ ਕੌਰ ਦੇ ਆਲਮੋਸਟ ਹੱਕ ਦੇ ਵਿੱਚ, ਜਿਹਨੂੰ ਕਹਿੰਦੇ ਨਾ ਡਿਫੈਕਟਿਵ ਇਨਵੈਸਟੀਗੇਸ਼ਨ ਕੀਤੀ ਕਿ ਕਿਸੇ ਤਰੀਕੇ ਕੱਲ੍ਹ ਬਰੀ ਹੋ ਜਾਂਦੀ। ਔਰ ਜਿਹੜੇ ਸਾਡੇ ਜੱਜ ਸਾਹਿਬ ਨੇ, ਪਰਿੰਦਰ ਸਿੰਘ ਜੀ, ਐਡੀਸ਼ਨਲ ਡਿਸਟ੍ਰਿਕਟ ਜੱਜ, ਉਹਨਾਂ ਨੇ ਤਕਰੀਬਨ ਚਾਰ ਘੰਟੇ ਇਸ ਕੇਸ ਨੂੰ ਸੁਣਿਆ, ਆਰਗੂਮੈਂਟਸ, ਦੋਵੇਂ ਵਕੀਲਾਂ ਦੀ ਦਲੀਲਾਂ ਸੁਣੀਆਂ ਔਰ ਮੈਕਸਿਮਮ ਇਹਦੇ ਵਿੱਚ ਦਸ ਸਾਲ ਦੀ ਸਜ਼ਾ ਹੈ।
ਕੀ ਸਜ਼ਾ ਕੀ ਸੁਣਾਈ, ਕਿ ਸਜ਼ਾ ਕਿਹੜੇ ਸੈਕਸ਼ਨ 'ਚ ਸੁਣਾਈ ਗਈ ਜੀ, ਕੀ ਹੈ ਜੀ?
ਔਰ ਉਹਨਾਂ ਨੇ ਹਾਂ ਤਿੰਨ ਸੌ ਛੇ ਅਬੈਟਮੈਂਟ ਟੂ ਸੁਸਾਈਡ, ਕੋਈ ਵੀ ਕਿਸੇ ਨੂੰ ਉਕਸਾਉਂਦਾ ਵੈ ਔਰ ਉਹਦੇ ਵਿੱਚ ਮੈਕਸਿਮਮ ਸਜ਼ਾ ਦਸ ਸਾਲ ਹੈ। ਅਸੀਂ ਤੇ ਅੱਜ ਤੱਕ ਵੇਖਦੇ ਆਨੇ ਤਿੰਨ ਸਾਲ, ਪੰਜ ਸਾਲ, ਦੋ ਸਾਲ ਹੁੰਦੀ, ਜਿੰਨੀ ਕੱਟੀ ਉਹ ਕਰ ਦਿੰਦੇ, ਅੰਡਰਗੋਨ ਕਰ ਦਿੰਦੇ ਆ।
ਪਰ ਅਸੀਂ ਇਸ ਕੇਸ ਨੂੰ ਬਹੁਤ ਵਧੀਆ ਤਰੀਕੇ ਨਾਲ ਲੜਿਆ। ਬਹੁਤ ਦਿੱਕਤਾਂ ਸੀ, ਬਹੁਤ ਪ੍ਰੈਸ਼ਰ ਸੀ, ਬਹੁਤ ਡਰਾਵਾ ਸੀ ਪਰਿਵਾਰ ਤੇ ਵੀ, ਮੇਰੇ ਤੇ ਵੀ, ਪਰ ਅਲਟੀਮੇਟਲੀ ਜਿਹੜੀ ਹੈ ਕੱਲ੍ਹ ਉਹਨੂੰ ਦਸ ਸਾਲ ਦੀ ਸਜ਼ਾ ਹੋਈ ਹੈ, ਜਿਹਦੇ ਨਾਲ ਮੈਨੂੰ ਕਾਫੀ ਰਿਲੈਕਸ ਫੀਲ ਹੋ ਰਿਹਾ ਕਿ ਮੈਂ ਮਿਹਨਤ ਕੀਤੀ, ਓਨੈਸਟਲੀ ਨਾਲ ਕੀਤੀ ਔਰ ਉਹਨੂੰ ਸਜ਼ਾ ਹੋਈ। ਮੋਰ ਓਵਰ ਮੈਂ ਦੱਸਣਾ ਚਾਹੁੰਦਾ ਸੁਮਿਤ ਜੀ, ਇਹਦੇ ਵਿੱਚ ਜਿਹੜੇ ਬੰਦੇ ਹੋਰ ਇਨਵੋਲਵ ਸੀ, ਉਹਨਾਂ ਖਿਲਾਫ ਚਲਾਨ ਹਜੇ ਤੱਕ ਨਹੀਂ ਪੇਸ਼ ਹੋਇਆ। ਹੁਣ ਅਸੀਂ ਚਲਾਨ ਪੇਸ਼ ਕਰਾ ਕੇ ਉਹਨਾਂ ਖਿਲਾਫ ਵੀ ਮੁਕੱਦਮਾ ਲੜਾਂਗੇ, ਕਿਉਂਕਿ ਸੁਸਾਈਡ ਨੋਟ ਦੇ ਵਿੱਚ ਨਵਨੀਤ, ਕੈਮੀ ਅਟਾਰੀ, ਬਲਜੀਤ ਸਿੰਘ, ਦਲਜੀਤ ਸਿੰਘ, ਇਹ ਬੰਦਿਆਂ ਦੇ ਵੀ ਨਾਮ ਹੈ ਕਿ ਇਹਨਾਂ ਨੇ ਉਹਦੇ ਕੋਲ ਜਾ ਕੇ ਡੀਐਸਪੀ ਬਣ ਕੇ, ਇੱਕ ਗੱਡੀ ਨੰਬਰ ਵੀ ਵਿੱਕੀ ਨੂੰ ਯਾਦ ਸੀ, ਡੀਐਸਪੀ ਬਣ ਕੇ ਉਹਨੂੰ ਕਦੀ ਦੋ ਲੱਖ ਲਿਆ ਦਿਓ, ਕਦੀ ਤਿੰਨ ਲੱਖ ਲਿਆ ਦਿਓ। ਉਹਨਾਂ ਖਿਲਾਫ ਸਾਡੀ ਕਾਰਵਾਈ ਜਿਹੜੀ ਹੈ ਕੱਲ੍ਹ ਤੋਂ ਸ਼ੁਰੂ ਹੋ ਜਾਏਗੀ।
ਅੱਛਾ ਸਰ, ਇੱਕ ਹੋਰ ਸਵਾਲ ਹੈ ਕਿ ਇਹਦੇ ਵਿੱਚ ਹੁਣ ਸ- ਸੰਦੀਪ ਕੌਰ ਤੇ ਕੀ ਕਾਰਵਾਈ ਹੋਏਗੀ, ਜਿਸ ਤੱਕ ਸਜ਼ਾ ਹੋ ਗਈ, ਕਿ ਉਹਦੀ ਨੌਕਰੀ ਜਾਏਗੀ, ਕੀ ਹੈ ਜੀ, ਕੀ ਪ੍ਰਾਵਧਾਨ ਹੈ?
ਬਿਲਕੁਲ ਜੀ, ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ ਗਵਰਨਮੈਂਟ ਦੇ, ਉਹਦੇ ਵਿੱਚ ਕਿਸੇ ਨੂੰ ਵੀ ਜਦੋਂ ਕਨਵਿਕਸ਼ਨ ਹੋ ਜਾਂਦੀ ਹੈ, ਕਨਵਿਕਸ਼ਨ ਤੋਂ ਪਹਿਲੇ ਹੁੰਦੀ ਸਸਪੈਂਸ਼ਨ। ਸਸਪੈਂਸ਼ਨ ਜੇ ਐਕਵਿਟ ਹੋ ਜਾਓ, ਬਰੀ ਹੋ ਜਾਓ ਚਾਰਜਿਸ ਤੋਂ, ਤਾਂ ਤੁਹਾਡੀ ਨੌਕਰੀ ਬਹਾਲ ਹੁੰਦੀ ਹੈ। ਔਰ ਮੈਨੂੰ ਜੋ ਇਨਫੋਰਮੇਸ਼ਨ ਆਈ ਹੈ ਕਿ ਉਹਨੂੰ ਕੱਲ੍ਹ ਹੀ ਡਿਸਮਿਸ ਕਰ ਦਿੱਤਾ ਗਿਆ, ਕਿਉਂਕਿ ਕਨਵਿਕਸ਼ਨ ਹੋ ਗਈ। ਹੁਣ ਹੁਣ ਕਨਵਿਕਸ਼ਨ ਜਦੋਂ ਹੋ ਗਈ, ਜਦੋਂ ਹੁਣ ਉਹਦੇ ਕੋਲ ਰੈਮੇਡੀ ਹੈ, ਜੇ ਹਾਈ ਕੋਰਟ ਉਹਨੂੰ ਕੀ ਫਾਇਦਾ ਦਿੰਦਾ, ਕਦੋਂ ਦਿੰਦਾ, ਉਸ ਤੋਂ ਬਾਅਦ ਉਹ ਆਪਣੇ ਨੌਕਰੀ ਦੇ ਬੈਨੀਫਿਟਸ ਲਈ ਦੁਬਾਰਾ ਜਾ ਸਕਦੀ ਹੈ। ਪਰ ਜੋ ਉਹਨੇ ਗੁਨਾਹ ਕੀਤਾ ਸੀ, ਉਹਦਾ ਇਨਸਾਫ ਸਾਡੇ ਨਾਲ ਹੋਇਆ ਔਰ ਉਹਨੂੰ ਦਸ ਸਾਲ ਸਜ਼ਾ ਹੋਈ ਹੈ, ਨੌਕਰੀ ਤੋਂ ਡਿਸਮਿਸ ਕਰ ਦਿੱਤਾ ਗਿਆ।
ਜੀ ਬਿਲਕੁਲ, ਪਰਿਵਾਰਕ ਮੈਂਬਰ ਵੀ ਨੇ। ਮੈਮ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਕਾਫੀ ਲੰਬਾ ਕੇਸ ਲੜਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਵਿਕਰਮਜੀਤ ਸਿੰਘ ਦੀ ਸਿਸਟਰ ਹਾਂ ਔਰ ਮੈਨੂੰ ਬਹੁਤ ਹੀ ਖੁਸ਼ੀ ਹੋਈ ਆ। ਅੱਜ ਮੈਨੂੰ ਇਹ ਫੀਲ ਹੋਇਆ ਕਿ ਹਰਸਿਮਰਨ ਵੀਰ ਜੀ ਨੇ ਸਾਡੀ ਇੰਨੀ ਹੈਲਪ ਕੀਤੀ, ਅੱਜ ਉਹਨਾਂ ਨੇ ਸਾਨੂੰ ਇਨਸਾਫ ਦਿਵਾਇਆ। ਅੱਜ ਉਹਨਾਂ ਦੇ ਨਾਲ ਉਹਨਾਂ ਦੇ ਕਰਕੇ ਹੀ ਸਾਨੂੰ ਇਨਸਾਫ ਮਿਲਿਆ ਔਰ ਮੈਨੂੰ ਹੋਰ ਵੀ ਖੁਸ਼ੀ ਹੁੰਦੀ ਕਿ ਜੇ ਮੇਰੀ ਭਤੀਜੀ ਅੱਜ ਇਸ ਜਗ੍ਹਾ 'ਤੇ ਬੈਠੀ ਹੁੰਦੀ ਤਾਂ ਸ਼ਾਇਦ ਉਹਨੂੰ ਹੋਰ ਵੀ ਖੁਸ਼ੀ ਹੋਣੀ ਸੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਰਿਵਾਰ ਅ, ਜਿਹੜਾ ਹੈ ਅ, ਉਹਨਾਂ ਦੇ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਇੱਥੇ ਲੰਬਾ ਸੰਘਰਸ਼ ਸੀਗਾ, ਕਾਫੀ ਲੜਾਈ ਲੜੀ।
ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਦੀਪ ਸਿੰਘ ਦੀ ਕੱਲ੍ਹ ਇਹੋ ਅਰਦਾਸ ਕਰਦੇ ਹਾਂ, ਜਦੋਂ ਮੈਨੂੰ ਵਕੀਲ ਸਾਹਿਬ ਦਾ ਫੋ ਫੋਨ ਆਇਆ ਤੇ ਤੁਸੀਂ ਦੱਸਣਾ ਨੀ ਮੇਰੇ ਭਰਾ ਨੂੰ ਇਨਸਾਫ ਮਿਲਿਆ ਵਾ, ਭਰਾ ਨੂੰ ਇਨਸਾਫ ਮਿਲਿਆ। ਜੇ ਮੇਰੀ ਦਿਲੋਂ ਆਵਾਜ਼ ਕਿ ਮੇਰੀ ਮੇਰੀ ਭਤੀਜੀ ਇੱਥੇ ਹੁੰਦੀ, ਉਹਨੂੰ ਕਿੰਨੀ ਖੁਸ਼ੀ ਹੋਣੀ ਸੀ। ਹਾਂ, ਸਾਨੂੰ ਪਤਾ ਵਾ ਜਾਂ ਵਕੀਲ ਸਾਹਿਬ ਨੂੰ ਪਤਾ, ਜਦੋਂ ਫੋਨ ਆਇਆ ਸਾਨੂੰ ਕਿੰਨੀ ਖੁਸ਼ੀ ਹੋਈ ਹੈ। ਕੱਲ੍ਹ ਦੇ ਅਸੀਂ ਬਹੁਤ ਸਾਨੂੰ ਹੈਗਾ ਕੀ ਕੀ ਬਣਨਾ ਵਾ, ਪਰ ਬਾਬੇ ਰਾਮਦਾਸ, ਬਾਬਾ ਦੀਪ ਸਿੰਘ, ਵਕੀਲ ਸਾਹਿਬ ਦੇ ਅਸੀਂ ਕਰਦੇ ਹਾਂ, ਜਿਨ੍ਹਾਂ ਇੰਨੀ ਮਿਹਨਤ ਕੀਤੀ ਆ ਅਤੇ ਆਪਣੇ ਸੰਦੀਪ ਨੂੰ ਸਜ਼ਾ ਦਵਾਈ ਆ।
ਤਾਂ ਬਿਲਕੁਲ ਕੀ ਇਹਦੀ ਸਜ਼ਾ ਮਿਲੀ ਹੈ, ਤਾਂ ਪੁਲਿਸ ਦੀ ਭੂਮਿਕਾ ਜਿਹੜੀ ਹੈ ਕਾਫੀ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ।
ਬੱਚੀ ਵੀ ਚਲੀ ਗਈ ਸੀ ਇੱਕ ਬੱਚੀ।
ਤਾਂ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਮਾਮਲਾ ਆਇਆ ਸੀ ਔਰ ਇਹਦੇ ਵਿੱਚ ਤੁਹਾਨੂੰ ਅਸੀਂ ਯਾਦ ਕਰਾ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਹਨਾ ਨੇ ਪਰਿਵਾਰ ਨਾਲ ਗੱਲ ਕੀਤੀ ਸੀ ਜੀ, ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ
ਹਾਂਜੀ ਹਾਂਜੀ, ਸਾਡੀ ਜੀ ਉਸ ਵੇਲੇ ਮੌਕੇ 'ਤੇ
ਨਹੀਂ, ਮੁੱਖ ਮੰਤਰੀ ਸਾਹਿਬ ਨਾਲ ਗੱਲ
ਮੁੱਖ ਸਾਹਿਬ ਨਾਲ, ਕੈਪਟਨ ਸਾਹਿਬ ਨਾਲ ਗੱਲ ਹੋਈ ਸੀ। ਉਹਨਾਂ ਨੇ ਫਿਰ ਆ ਕੇਸ ਦਾ ਮਤਲਬ ਕਿ ਜਿਹੜੇ ਹੈਗੇ ਸੀਗੇ ਡੀ I ਸਾਹਿਬ, ਉਸੇ ਸਾਡੇ ਕੋਲ ਨਾਲ ਕੇਸ ਸੋਲਵ ਕੀਤਾ ਸੀਗਾ।
ਜੀ ਬਿਲਕੁਲ। ਤਾਂ ਤੁਸੀਂ ਤੁਸੀਂ ਵੇਖੋ ਕਿ ਮੁੱਖ ਮੰਤਰੀ ਅ, ਜਿਹੜੇ ਨੇ ਇਸ ਮਾਮਲੇ ਦੇ ਵਿੱਚ ਇਨਵੋਲਵ ਸੀ, ਕੈਪਟਨ ਅਮਰਿੰਦਰ ਸਿੰਘ ਹਰਾਂ ਨੇ ਗੱਲਬਾਤ ਵੀ ਕੀਤੀ ਸੀ ਔਰ ਮਾਮਲਾ ਬਹੁਤ ਗਰਮਾਇਆ ਸੀ, ਪਰ ਇੱਕ ਪੁਲਿਸ ਵਾਲੀ ਨੂੰ ਉਸਦੇ ਕੀਤੇ ਦੀ ਸਜ਼ਾ ਮਿਲੀ ਹੈ।
ਮੰਨਾ ਮੰਨਾ ਜੀ ਨੇ ਬੜੀ।
ਤਾਂ ਇਹ ਸਬਕ ਹੈ ਉਹਨਾਂ ਪੁਲਿਸ ਮੁਲਾਜ਼ਮਾਂ ਵਾਸਤੇ ਜੋ ਆਪਣੀ ਵਰਦੀ ਦੀ ਟਾਰਚ ਲੈ ਕੇ ਆਮ ਲੋਕਾਂ ਦੇ ਉੱਤੇ ਜੁਰਮ ਕਰਦੇ ਨੇ, ਇੰਤਹਾ ਕਰਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਔਰ ਇਸ ਦੇ ਵਿੱਚ ਮਾਨਯੋਗ ਅਦਾਲਤ ਦਾ ਬਹੁਤ ਵੱਡਾ ਫੈਸਲਾ, ਪਰਿਵਾਰ ਦਾ ਅਤੇ ਵਕੀਲ ਸਾਹਿਬਾਨ ਦਾ ਇੱਕ ਸੰਘਰਸ਼ ਜਿਹੜਾ ਕਿ ਚੱਲਦਾ ਰਿਹਾ ਔਰ ਉਸ ਸੰਘਰਸ਼ ਦੇ ਵਿੱਚ ਅ, ਜਿੱਤ ਹਾਸਲ ਹੋਈ ਹੈ। ਪਰ ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਸਾਡੇ ਪਰਿਵਾਰ ਦੇ ਮੈਂਬਰ ਇਸ ਦੁਨੀਆ ਤੋਂ ਗਏ ਨੇ, ਉਸੇ ਤਰੀਕੇ ਦਾ ਹਾਲ ਸੰਦੀਪ ਕੌਰ ਦਾ ਵੀ ਹੋਣਾ ਚਾਹੀਦਾ ਹੈ। ਪਰ ਕੁੱਲ ਮਿਲਾ ਕੇ ਇਹ ਕਾਫੀ ਲੰਬੀ ਲੜਾਈ ਪਰਿਵਾਰ ਨੇ ਲੜੀ ਹੈ ਔਰ ਉਮੀਦ ਕਰਦੇ ਹਾਂ ਕਿ ਸਮਾਜ ਵਾਸਤੇ ਇਹ ਸਜ਼ਾ ਇੱਕ ਸਬਕ ਦੇ ਤੌਰ ਦੇ ਉੱਤੇ ਵੇਖੀ ਜਾਣੀ ਚਾਹੀਦੀ ਹੈ, ਤਾਂ ਕਿ ਕੋਈ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਧੱਕਾ ਨਾ ਕਰੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।